ਹਾਂ ਮੇਰਾ ਭਰਾ।
ਅਮਰੇ ਪੁੱਛੀ ਯਾਰ ਕੀ ਰੱਖਣਾ ਇਹਦਾ ਦੱਸ।
ਅਸਰ ਦੀ ਗੱਲ
ਉਹ ਚੱਲ ਮੈਨੂੰ ਤੂੰ ਇੱਥੇ ਦੱਸ ਬਈ ਮੇਰੇ ਵਾਸਤੇ ਕਿੰਨੇ ਦੀ ਵੀ ਹਾਂ ਜਾਂ ਨਾ।
ਮੈਂ ਤੈਨੂੰ ਜਾਇਜ਼
ਜਮਾ ਉਹ ਯਾਰ ਕੋਈ ਰਾਹ ਪਾ ਗੱਲ ਦਾ ਬਸ।
ਮੈਂ ਲੋਕਾਂ ਤੋਂ ਤਾਂ ਆ ਤੇ ਐ ਮੰਗਦਾ।
ਫਿਰ ਫਿਰ ਉਹ ਮੰਗ ਲਾ, ਫਿਰ ਉਵੇਂ ਮੰਗਣ ਦਾ ਫਾਇਦਾ ਕੀ ਯਾਰ? ਜਦੋਂ ਕੱਚੀ ਪੱਕੀ ਤੈਨੂੰ ਗਾਂ ਨਹੀਂ ਆਉਂਦਾ, ਜਦੋਂ ਤੇਰੀ ਗਾਂ ਆ ਤਾਂ ਹੈਗਾ ਹੀ ਆਹੀ ਹੈ ਫਿਰ
ਪੱਚੀ ਸੌ ਕਮ ਨੱਬੇ ਹਜ਼ਾਰ ਰੁਪਇਆ।
ਆ ਕੱਟ।
ਹਾਂ ਆ ਮੇਰੇ ਕੋਲ ਨੱਬੇ ਦਾ।
ਨਾ ਜਦੋਂ ਦੇਣੀ ਹੋਈ ਤਾਂ ਦੇ ਦੀ ਤੇ ਨਹੀਂ ਤੇਰੀ ਮਰਜ਼ੀ। ਮੈਂ ਵੀ ਮੈਂ ਤੇਰੀ ਸੌਂ ਲੱਗੇ ਇੱਕ ਗਾਂ ਲੈਣੀ ਸੀ, ਗਾਂ ਲਈ ਜਾਂਦੇ ਸੀ ਬੀਜੇ ਕੀ ਦਲੇਲ ਵਾਲੇ, ਮੈਂ ਕਿਹਾ ਵੀ
ਨਹੀਂ ਫੇਰ
ਜਦੋਂ ਚਾਚਾ ਦਾ ਹਾਂ ਟੂਲ ਟੈਕਸ ਮੇਰਾ
ਉਹ ਤਾਂ ਫੇਰ ਉਹ ਤਾਂ ਦੂਜਾ ਮਰਿਆ, ਉਹ ਤਾਂ ਦੀ ਲੋੜ ਨਹੀਂ, ਉਹ ਤਾਂ ਤੂੰ ਲੈਣਾ।
ਹਾਂ ਹਾਂ ਠੀਕ ਹੈ ਨਾ।
ਹੋਰ ਦੱਸ, ਆਪਦੇ ਬੰਦੇ ਨੂੰ ਕਿਹਾ ਜਾਂਦਾ।
ਬਸ ਸਹੀ ਹੈ ਫਿਰ। ਨਹੀਂ ਹੋਣਾ
ਮੈਂ ਤਾਂ ਮਾਜੀ ਮਾਜੀ ਦੀ ਪਈ।
ਬਸ ਆ ਉੱਤੇ।
ਨਹੀਂ ਫਿਰ ਗੱਲ ਤਾਂ ਸੁਣ।
ਬਸ ਜਿਹਦਾ ਭਰਾ ਜਿਹਦਾ ਭਰਾ ਜਿਹਦਾ ਭਰਾ ਨਹੀਂ।
ਜੇ ਤਾਂ ਯਾਰੀ ਯਾਰੀ ਭਰਾ ਭਰਾ ਬਣ ਕੇ ਨਾ ਮੈਂ ਵੀ ਤੈਨੂੰ ਤੇਰੇ ਸਿਰ ਦੀ ਸਹੁੰ ਲਗਵਾ ਆ ਕੱਟ ਤੂੰ ਜੋੜ ਤੂੰ ਨਾ ਮਤਲਬ ਕੰਮ ਪਤਾ ਮਾਜੀ।
इतने तो पैंत।
ओ शेर जो नीचे बैठेगा ना, इतनी इतनी मोटी धार आएगी।
ਸਹੀ ਹੈ ਬਸ, ਸਹੀ ਹੈ ਬਸ। ਨਹੀਂ ਨਹੀਂ
ਨਹੀਂ ਪੁੱਤ ਮਰਦਾ ਤੇਰੇ ਸਿਰ ਦੀ ਇੱਕ ਨਾ ਘਰੇ ਨੁਕਸਾਨ ਭਾਲਾ।
ਤੇਰੇ ਤੂੰ ਮੱਝ ਚਰਵਾ।
ਉਹ ਲਾ ਦਾ ਕੁੱਡਾ।
ਬਾਬਾ ਮੇਰੀ ਗੱਲ ਸੁਣ, ਕੋਈ ਨਹੀਂ ਆ।
ਉਹ ਲਾ ਦਾ।
ਜੇ ਤਾਂ ਹੁਣ ਬੋਲਣਾ ਜੇ ਤਾਂ ਚਾਚਾ ਤੁਰ ਜਾਂਦੇ ਫਿਰ ਤੁਰ ਜਾਂਦੇ ਆ।
ਨਹੀਂ, ਨਹੀਂ। ਬਾ ਫੜਾ ਕਰ ਹੱਥ ਕਰ ਲਓ।
ਕੀ ਆਦਾ ਬੰਦਾ?
ਨਹੀਂ ਯਾਰ ਨਾ ਜਿਹਦਾ
ਬਾਜੇ ਮੰਗੇ ਨੇ ਕਹਤਾ।
ਕੰਮ ਦਾ ਅੰਦਰ ਵਾਲਾ ਹੀ ਆ।
ਚੱਲ ਮੰਗੇ ਨੇ ਕਹਤਾ।
ਕੰਮ ਦਾ ਅੰਦਰ ਵਾਲਾ ਹੀ ਆ।
ਅੱਲਾ।
ਕੋ ਯਾਰ ਧੱਕਾ ਕਰੀ।
ਉਹ ਬਾ ਕੋਈ ਨਹੀਂ ਉਹਦਾ, ਤੂੰ ਮੇਰੀ ਗੱਲ ਸੁਣ ਲੈ ਹੁਣ। ਠੀਕ ਹੈ ਬਸ ਨਾ ਉੱਤੇ ਜੋੜ ਪੜ ਦੇਣਾ ਸੁਧਾ ਦੀ।
ਉਹ ਤਾਂ ਉਹ ਤਾਂ ਕਹਿਣ ਦੀ ਲੋੜ ਹੀ ਨਹੀਂ।
ਹਾਂ।
ਮੇਰੇ ਕੋਲ ਤਾਂ ਜਿੰਨੇ ਰਿਆਸਤ ਦੇ ਸਾਰਿਆਂ ਕੋਲ ਗਾਹਕ ਜਿਹੜੇ ਗਾਂ ਦੀ ਗਾਂ ਲੱਗਿਆ, ਮੈਂ ਸਭ ਨੂੰ ਜੋੜ ਦਿੰਦਾ। ਪਰ ਰਹਿਮ ਮੇਰਾ ਪੜਦਾ ਹੀ ਹੁੰਦਾ ਰੱਖਣਾ।
ਬਸ ਠੀਕ ਹੈ। ਬਸ ਠੀਕ ਹੈ ਫਿਰ।
ਜਿਵੇਂ ਤੈਨੂੰ ਕਹਿ ਤਾਂ ਬਸ ਸਾਡੇ ਹੀ ਆ।
ਚੱਲ ਛੱਡ, ਚਾਰ ਚਾਰ ਉੱਤੇ ਮਿਲ ਜੂ ਤੈਨੂੰ।
ਉਹ ਤਾਂ ਕੋਈ ਗੱਲ ਨਹੀਂ।
ਚਾਰ ਜੋੜ ਜਾਊਗਾ ਤੇ ਮੈਂ ਛੱਡ ਬੱਚਾ ਇਹ ਛੱਡ ਤੂੰ।
ਓਏ ਉਹ ਬਾਹਰ ਤੂੰ ਉਹੀ ਗੱਲ। ਬੱਚਾ ਛੱਡ ਦੂੰ ਮੈਂ।
ਬੱਚਾ ਛੱਡ ਦੇ, ਛੱਡ ਬੱਚਾ, ਛੱਡ ਦੋ ਬੱਚਾ, ਛੱਡ।
ਬੱਚਾ ਤਾਂ ਛੱਡ ਦੇਣਾ।
ਤੂੰ ਛੱਡ ਦੇ ਤੇ ਬੱਚਾ ਤੂੰ ਛੱਡ।
ਲੈ ਛੱਡਤਾ।
ਛੱਡ ਬੱਚਾ ਖਤਰਾ।
ਪਾਣੀ ਤਾਂ ਲਈ।
ਹੋ ਗਈ ਮੈਂ ਤੂੰ ਬੱਚਾ ਪਾਸ ਕਰ, ਇਹ ਤਾਂ ਕਰੀ ਜਾਂਦੇ ਹੁੰਦੇ ਨਖਰੇਬਾਜ਼ੀ। ਉਹ ਤੂੰ ਬੱਚਾ ਦਾ ਛੱਡ, ਤੂੰ ਕੀ ਲੈਣਾ?
ਛੱਡਣਾ ਛੱਡ ਦੇ, ਜਵਾਬ ਦੇ ਦੇ।
ਨਾ ਹੋਰ ਆ ਗਈ ਵੀ ਛੱਲ ਤਾਂ ਚੰਗੀ।
ਨਿਕਲੇ ਨਹੀਂ ਅੰਦਰ ਕੋ ਨਾ।
ਉਹ ਵੀ ਉਹਨੇ ਢੇਰ ਲਾਤਾ, ਨਿਕਲਿਆ ਨਹੀਂ ਅੰਦਰੋਂ।
ਆ ਛੜਾ ਥਣ ਛੜਾ।
ਮਸਲਾ।
मोदी है मोदी, यहाँ तो सब मोदी आता है।
ਆਪਾਂ ਨੂੰ ਚੱਲ ਗਏ ਇੱਥੇ ਕਿਤੇ ਡੀਕੇ ਲੱਗੇ ਵਾਲੀਆਂ।
ਨਰਿੰਦਰ ਨਰਿੰਦਰ ਭਾਈ ਮੋਦੀ।
ਹੁਣ ਸਾਰੇ ਕੰਮ ਇਕੱਠੀ ਕਰੇਂਗੀ।
ਉਹ ਨਿਆਣਾ ਜਿਆਦੇ ਕੱਸ ਕੇ ਪਾਇਆ ਵਾ, ਪਿਸ਼ਾਬ ਤਾਂ ਨਹੀਂ ਕਰਦੀ। ਪਿਛਲੇ ਵਿੱਚ ਗਾ ਬਾਈ, ਪਿਛਲੇ ਚੋਂ ਮਾਰ ਦਿੱਤਾ ਨਾ।
ਹਾਂਜੀ ਨਾ ਠੀਕ ਆ।
वो तो अंदर से निकाल देंगे, बूढ़े लोगों को निकाल देंगे।
ਹਾਂ ਗਾਹ ਵੀ
ਪਾਣੀ ਦੇ ਦਿਓ ਜੀ।
ਉੱਪਰ ਦਾ ਬੇਟੇ से ਵਾਦਾ ਕਰ ਰਿਹਾ। ਆ ਗਿਆ ਆਪਾਂ ਵੀ ਜਿੱਥੇ ਐਵੇਂ ਕੁੜੀ ਹੈ, ਜਿੱਥੇ ਕੁੜੀ ਚੌਲਾਂ ਨਾਲ ਸਰਦਾ।
ਐਂ ਕਰ, ਐਂ ਧਿਆਨ ਕਰ, ਐਂ।
ਨਹੀਂ ਨਹੀਂ ਉਹ
ਲੈਂਦਾ ਪਾਣੀ।
ਕੱਟੀ ਫੋਨ। ਚਲ ਬਾ ਹਾਂ।
ਖਤਰਾ ਪੂਰਾ ਗੌਰ ਕਰ।
कितना दिन हुआ?
हो गया, हो गया ये अठवड़िया है।
नहीं ज्यादा।
पंद्रह भी बोल सकते हैं तो पंद्रह में दस में के कोई हमारे अंतर नहीं है, क्या है कुछ पंद्रह और दस में कोई ज्यादा अंतर नहीं।
चलेगी, चलो।
हाँ।
ਉਹ ਖੜ ਜਾ, ਬੜੇ ਚੈੱਕ ਕਰ ਲਗੇ।
बस चलो चल ਵਧੀਆ ਹੋਰ।